ਸਗੇ ਪੁੱਤ ਵਲੋਂ ਜੀਜੇ ਨਾਲ ਰਲਕੇ ਕੀਤਾ ਪਿਤਾ ਅਤੇ ਭਰਾ ਤੇ ਹਮਲਾ, ਭਾਬੀ ਨੇ ਲਾਏ ਕੇਸਾਂ ਦੀ ਬੇਅਦਬੀ ਕਰਨ ਅਤੇ ਕੁੱਟਮਾਰ ਦੇ ਇਲਜ਼ਾਮ। ਤਰਨਤਾਰਨ ਦੇ ਪਿੰਡ ਰਸੂਲ ਪੁਰ ਵਿਖੇ ਇੱਕ ਸਾਬਕਾ ਫੌਜੀ ਵੱਲੋਂ ਆਪਣੇ ਹੀ ਛੋਟੇ ਪੁੱਤਰ ਅਤੇ ਜਵਾਈ ਵੱਲੋਂ ਉਸ ਦੇ ਘਰ ਵਿੱਚ ਦਾਖਲ ਹੋ ਕੇ ਉਸ ਦੀ ਘਰਵਾਲੀ ਦੀ ਕੁੱਟਮਾਰ ਕਰਨ ਅਤੇ ਅੰਮ੍ਰਿਤਧਾਰੀ ਨੂੰਹ ਦੇ ਕੇਸਾਂ ਦੀ ਬੇਅਦਬੀ ਕਰਨ ਅਤੇ ਕੁੱਟਮਾਰ ਕਰਨ ਦੇ ਆਰੋਪ ਲਗਾਏ ਹਨ, ਜਦਕਿ ਪੁੱਤਰ ਅਤੇ ਜਵਾਈ ਵੱਲੋਂ ਆਪਣੇ ਤੇ ਲੱਗੇ ਦੋਸ਼ਾਂ ਨੂੰ ਨਕਾਰਿਆ ਅਤੇ ਕੈਮਰੇ ਸਾਹਮਣੇ ਕੁਝ ਵੀ ਕਹਿਣ ਤੋਂ ਇਨਕਾਰ ਕੀਤਾ। ਫਿਲਹਾਲ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਇਸ ਸਬੰਧੀ ਗੱਲਬਾਤ ਕਰਦਿਆਂ ਸਾਬਕਾ ਫੌਜੀ ਨਿਸ਼ਾਨ ਸਿੰਘ ਨੇ ਦੱਸਿਆ ਕਿ ਕੱਲ ਰਾਤ ਉਸ ਦੇ ਘਰ ਉਸ ਦਾ ਛੋਟਾ ਲੜਕਾ ਹਰਜੀਤ ਸਿੰਘ ਅਤੇ ਜਵਾਈ ਗੁਰਭੇਜ ਸਿੰਘ ਜ਼ਬਰਦਸਤੀ ਦਾਖਲ ਹੋਏ, ਜਿਨ੍ਹਾਂ ਕੋਲ ਹਥਿਆਰ ਸਨ। ਘਰ ਆ ਕੇ ਪਹਿਲਾਂ ਮੇਰੀ ਪਤਨੀ ਦੇ ਗਲ ਪਏ ਅਤੇ ਜਦੋਂ ਉਸ ਨੂੰ ਛਡਾਉਣ ਉਸ ਦੀ ਨੂੰਹ, ਜੋ ਕਿ ਅੰਮ੍ਰਿਤਧਾਰੀ ਹੈ, ਅੱਗੇ ਆਈ ਤਾਂ ਉਕਤ ਵਿਅਕਤੀਆਂ ਨੇ ਉਸ ਦੀ ਕੁੱਟਮਾਰ ਕੀਤੀ ਅਤੇ ਉਸ ਦੇ ਕੇਸਾਂ ਦੀ ਬੇਅਦਬੀ ਕੀਤੀ। ਬਾਅਦ ਵਿੱਚ ਉਹ ਲਲਕਾਰੇ ਮਾਰਦੇ ਦੌੜ ਗਏ, ਜਿਸ ਬਾਰੇ ਉਹਨਾਂ ਵੱਲੋਂ ਪੁਲਿਸ ਨੂੰ ਦਰਖਾਸਤ ਦਿੱਤੀ ਅਤੇ ਇਨਸਾਫ ਦੀ ਮੰਗ ਕੀਤੀ ਹੈ। ਉਧਰ ਜਦੋਂ ਇਸ ਸਬੰਧੀ ਸਾਬਕਾ ਫੌਜੀ ਨਿਸ਼ਾਨ ਸਿੰਘ ਦੇ ਲੜਕੇ ਹਰਜੀਤ ਸਿੰਘ ਅਤੇ ਜਵਾਈ ਗੁਰਭੇਜ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਆਪਣੇ ਤੇ ਲੱਗੇ ਇਲਜ਼ਾਮਾਂ ਨੂੰ ਬੇਬੁਨਿਆਦ ਕਹਿੰਦਿਆਂ ਕਿਹਾ ਕਿ ਉਹਨਾਂ ਉੱਪਰ ਝੂਠੇ ਇਲਜ਼ਾਮ ਲਗਾਏ ਜਾ ਰਹੇ ਹਨ ਅਤੇ ਕੈਮਰੇ ਸਾਹਮਣੇ ਕੁਝ ਵੀ ਕਹਿਣ ਤੋਂ ਇਨਕਾਰ ਕੀਤਾ। ਇਸ ਮਾਮਲੇ ਬਾਰੇ ਥਾਣਾ ਸਦਰ ਦੇ ਏਐਸਆਈ ਰਜਿੰਦਰ ਕੁਮਾਰ ਨੇ ਕਿਹਾ ਕਿ ਫੌਜੀ ਨਿਸ਼ਾਨ ਸਿੰਘ ਵੱਲੋਂ ਆਪਣੇ ਪੁੱਤਰ ਅਤੇ ਜਵਾਈ ਖਿਲਾਫ ਕਾਰਵਾਈ ਕਰਨ ਲਈ ਦਰਖਾਸਤ ਆਈ ਹੈ ਅਤੇ ਜਾਂਚ ਕੀਤੀ ਜਾ ਰਹੀ ਹੈ। ਜਾਂਚ ਤੋਂ ਬਾਅਦ ਜੋ ਵੀ ਦੋਸ਼ੀ ਪਾਇਆ ਗਿਆ, ਉਸ ਉੱਪਰ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਆਓ ਗੱਲਬਾਤ ਕਰਦੇ ਹਾਂ ਸਾਬਕਾ ਫੌਜੀ ਦੇ ਪੁੱਤਰ ਨਾਲ ਅਤੇ ਨੂੰਹ ਦੇ ਨਾਲ, ਉਹਨਾਂ ਦਾ ਕੀ ਕਹਿਣਾ। ਤੁਸੀਂ ਦੇਖਦੇ ਰਹੋ GDS news channel ਦੇ ਨਾਲ ਪੱਤਰਕਾਰ ਬਾਬਾ ਗੁਰਦਿਆਲ ਸਿੰਘ ਦੀ ਰਿਪੋਰਟ।
ਭਾਜੀ, ਕੀ ਨਾਮ ਆਪਣਾ ਤੇ ਕਿਹੜਾ ਪਿੰਡ ਤੁਹਾਡਾ?
ਮੈਂ ਸਰ ਨਿਸ਼ਾਨ ਸਿੰਘ, ਪਿੰਡ ਰਸੂਲ ਪੁਰ ਸਾਡਾ। ਐਕਸਮੈਨ ਆਰਮੀ, 30 ਸਾਲ ਆਰਮੀ ਕੀਤੀ ਹੈ, ਫਿਰ ਮੈਂ 5 ਸਾਲ ਸਰਕਾਰੀ ਟੀਚਰ ਨੌਕਰੀ ਕੀਤੀ ਹੈ ਤੇ ਹੁਣ ਜਸਟ ਅਜੇ ਵੀ ਜੋਬ ਕਰ ਰਿਹਾ ਮੈਂ।
ਤੇ ਕੀ ਹੁਣ ਗੱਲਬਾਤ ਕੀ ਅੱਜ ਹੋਈ ਹੈ?
ਗੱਲਬਾਤ ਇਹ ਆ ਕਿ ਮੇਰਾ ਲੜਕਾ ਵਾ ਸੈਨਾ ਦੇ ਵਿੱਚ ਤੇ ਜਵਾਈ ਵੀ ਮੇਰਾ ਸੈਨਾ ਦੇ ਵਿੱਚ ਆ, ਤੇ ਜੋ ਲੜਕਾ ਇਹ ਭਰਤੀ ਹੋਇਆ ਵਾ, ਮੇਰੇ ਤੋਂ ਬਾਹਰ ਆ ਵਾ, ਇੱਥੋਂ ਪਿੰਡ ਦੇ ਵਿੱਚੋਂ ਲੜਕੀਆਂ ਵੀ ਕੱਢ ਕੇ ਲੈ ਗਿਆ ਤੇ ਹੁਣ ਵੀ ਇਹੋ ਕੰਮ ਕਰਦਾ, ਦੋ ਬੱਚੇ, ਤਰਨਤਾਰਨ ਰਹਿੰਦਾ। ਪਰ ਜਦੋਂ ਆਉਂਦਾ ਇਹ ਬੰਦੇ ਲਿਆ ਕੇ ਤੇ ਮੇਰਾ ਘਰ-ਬਾਰ ਭੰਨ ਜਾਂਦਾ ਏ। ਮੇਰੇ ਮੁੰਡੇ ਨੂੰ ਮਾਰਨ ਦੀਆਂ ਧਮਕੀਆਂ ਕਈ ਵਾਰੀ ਇਹਨਾਂ ਦੋਵਾਂ ਨੇ, ਜੀਜੇ ਸਾਲੇ ਨੇ ਰਲ ਕੇ ਤੇ ਬੰਦੇ ਪਵਾਏ ਮੇਰੇ ਕਾਕੇ ਨੂੰ ਕਈ ਵਾਰੀ। ਆਪਦੀ ਡਿਊਟੀ ਤੇ ਵਿਚਾਰਾ ਪ੍ਰਾਈਵੇਟ ਜੌਬ ਕਰਦਾ ਏ, ਨਹੀਂ ਜਾਂਦਾ। ਹੁਣ ਜਿਹੜਾ ਆਦਮੀ ਮੇਰੀ ਸਪੋਰਟ ਕਰਦਾ ਜਾਂ ਮੇਰੀ ਦੇਖ ਰੇਖ ਕਰਦਾ ਵਾ, ਉਹ ਅੱਜ ਉਹ ਜਿੰਨੀ ਵੀ ਜਾਇਦਾਦ ਖਰੀਦੀ ਮੇਰੀ ਆਪਣੀ ਪ੍ਰਾਪਰਟੀ ਆ ਇਹ। ਇਹਦੇ ਵਿੱਚ ਮੇਰਾ ਕੋਈ ਪਿੱਛੋਂ ਜੱਦੀ ਪੁਰਸ਼ੀ ਨਹੀਂਗਾ ਕੁਝ ਵੀ। ਨਾ ਇਹਨੇ ਮੈਨੂੰ ਕੋਈ ਕਦੀ ਦਿੱਤਾ ਵਾ ਤੇ ਨਾ ਇਹਨੂੰ ਮੈਂ ਕਦੀ ਕੁਝ ਦਿੱਤਾ ਵਾ। ਪਰ ਇਹ ਇਸੇ ਵਾਹ ਦੇ ਵਿੱਚ ਇਹ ਲੜਕੇ ਦੇ ਗਲ ਪੈਂਦੇ ਆ। ਇਹ ਕੇਸਧਾਰੀ ਅੰਮ੍ਰਿਤਧਾਰੀ ਨੂੰਹ ਆ ਮੇਰੀ, ਇਹਨੂੰ ਰਾਤ ਵਾਲਾਂ ਤੋਂ ਫੜ ਫੜ ਕੇ ਇੱਥੇ ਘੜੀਸਦੇ ਰਹੇ ਆ। ਸਾਲੇ ਮੇਰੇ ਨੂੰ ਮਾਰ ਦੇਣ ਲੱਗੇ। ਬੋਤਲਾਂ ਵੀ ਇੱਥੇ ਪਈਆਂ, ਤੁਹਾਨੂੰ ਪ੍ਰੂਫ ਵਿਖਾ ਦਿੰਨੇ ਆ।
ਕੌਣ ਕੀ ਦੇ ਕੀ ਨਾਮ ਉਹਨਾਂ ਦਾ?
ਇੱਕ ਹਰਜੀਤ ਸਿੰਘ ਜੋ ਮੇਰਾ ਲੜਕਾ ਵਾ, ਇੱਕ ਗੁਰਭੇਜ ਸਿੰਘ ਜੋ ਮੇਰਾ ਜਵਾਈ ਆ। ਇਹ ਦੋਵੇਂ ਮਿਲੇ ਆ ਫੌਜ ਦੇ ਵਿੱਚ ਆ, ਦੋਵੇਂ ਮਿਲ ਕੇ ਨਾਲ ਇਹਦੇ ਬੰਦੇ ਆ। ਇੱਕ ਲਾਭਿਆ ਮੁੰਡਾ ਦੀਨਪੁਰ ਤੋਂ, ਇੱਕ ਗੁਰਜੀਤ ਆ, ਉਹ ਵੀ ਫੌਜੀ ਆ, ਇਹਦੇ ਨਾਲ ਇਹਦੀ ਸਪੋਰਟ ਕਰਦਾ। ਕੀ ਨਾਮ ਉਹਦਾ? ਗੁਰਜੀਤ। ਗੁਰਜੀਤ। ਇਹ ਸਾਰੇ ਬੰਦੇ ਮਿਲ ਕੇ ਪਲਾਸੌਰ ਤੋਂ ਇਹ ਆ ਕੇ ਸਾਡੇ ਘਰ ਪੈਂਦੇ। ਕਈ ਵਾਰ ਸਾਡਾ ਘਰ ਪਹਿਲਾਂ ਵੀ ਤੋੜਿਆ ਤੇ ਹੁਣ ਵੀ ਅਵਖਾ ਕੁੰਡੇ ਕਾਂਡੇ ਸਾਰੇ ਰਾਤ ਦੇ ਤੋੜੇ ਆ। ਰਾਤ ਇਹਨਾਂ ਸਾਰੀ ਰਾਤ ਸਾਨੂੰ ਪਰੇਸ਼ਾਨ ਰੱਖਿਆ, ਜਿਹੜਾ ਕਿ ਸਾਡਾ ਜੀਣਾ ਹਰਾਮ ਕੀਤਾ ਪਿਆ। ਅਸੀਂ ਹੁਣ ਫੌਜ ਦੀ ਨੌਕਰੀ ਕਰਕੇ ਰੈਸਟ ਕਰਨਾ ਚਾਹੁੰਦੇ ਸੀ।
ਕੀ ਹੈ ਝਗੜਾ ਕਿਹੜੀ ਗੱਲ ਦਾ ਹੈ?
ਕਾਰਨ ਸਰ ਜਾ ਕੇ ਦਬਾਉਣਾ ਚਾਹੁੰਦੇ ਆ, ਇਹ ਦਬਾ ਕੇ ਮੇਰੇ ਕੋਲ ਪ੍ਰਾਪਰਟੀ ਛੀਨਣਾ ਚਾਹੁੰਦੇ ਆ। ਇਹ ਮੇਰੇ ਘਰ ਪਰਿਵਾਰ ਨੂੰ ਮਾਰ ਕੇ, ਇਹਨਾਂ ਨੂੰ ਮਾਰ ਕੇ ਆਪਣੀ ਪ੍ਰਾਪਰਟੀ ਛੀਨਣ ਦੋਵੇਂ ਸਲਾਹ ਦੇ ਵਿੱਚ ਆਏ ਕਿ ਦੋਵੇਂ।
ਤੁਹਾਡਾ ਸਗਾ ਬੇਟਾ ਹੈ?
ਸਗਾ ਬੇਟਾ ਜੀ।
ਉਹਦਾ ਹਿੱਸਾ ਤੁਸੀਂ ਦੇ ਦਿੱਤਾ ਸੀ ਪਹਿਲਾਂ?
ਉਹਦਾ ਹਿੱਸਾ ਕੋਈ ਬਣਦਾ ਹੀ ਨਹੀਂ, ਜਦੋਂ ਸ਼ੁਰੂ ਤੋਂ ਮੇਰੇ ਤੋਂ ਆਡਾ ਪੜਦਾ ਹੀ ਇੱਥੇ ਲੜਕੀਆਂ ਲੁਕੀਆਂ ਲੈ ਕੇ ਕੱਢ ਕੇ ਇੱਥੇ ਮੇਰੇ ਕੋਲ ਰਿਹਾ ਹੀ ਨਹੀਂ ਗਾ, ਨੇ ਵਿਆਹ ਵੀ ਆਪਣਾ ਨਹੀਂ, ਬੇਦਖਲ ਨਹੀਂ ਅਜੇ ਕੀਤਾ ਮੈਂ।
ਬੇਦਖਲ ਕੀਤਾ ਹੋਇਆ ਤੁਸੀਂ?
ਅੱਛਾ ਜੀ।
ਹਾਂਜੀ, ਬੇਦਖਲ ਕਰਨ ਦੀ ਤਿਆਰੀ ਚ ਹਾਂ ਤੇ ਉਹ ਇਹ ਛੁੱਟੀ ਆ ਕੇ ਦੋਵੇਂ ਜਣੇ ਰਲ ਕੇ ਤੇ ਆਹ ਕਾਰਵਾਈ ਕਰਨ ਦੇ ਆ ਜੀ। ਬੇਦਖਲ ਮੈਂ ਕਰ ਦਿੰਦਾ ਇੱਕ ਦੋ ਦਿਨਾਂ ਜੀ।
ਹੁਣ ਰਾਤੀ ਕਿੰਨੇ ਵਜੇ ਦੀ ਘਟਨਾ ਜਦੋਂ ਗਾਲੇ ਪਏ ਤੁਹਾਡੇ?
ਰਾਤੀ ਕਰੀਬ 11 ਵਜੇ ਦੀ ਘਟਨਾ। ਇਦਾਂ ਇਹ ਵੀ ਮੇਰਾ ਭਰਾ ਬ੍ਰਦਰ ਆ ਵੀ ਲੋਹੜੀ ਤੇ ਮੇਰੇ ਗਲ ਪਿਆ, ਮੁੜ ਕੇ ਮੁੰਡੇ ਲਾਏ ਮਗਰ ਇਹਨੇ ਰਾਤੀ ਫੇਰ ਮੁੰਡੇ ਲੈ ਕੇ ਗੱਡੀ ਲਾਈ, ਘਰੇ ਆਣ ਕੇ ਫੇਰ ਗਲੇ ਪਿਆ ਰਾਤੀ ਮੇਰੇ। ਮੇਰਾ ਬਚਾਅ ਹੋ ਗਿਆ, ਮਾਮੇ ਮੇਰੇ ਦੇ ਨਾਲ ਛਡਾਉਣ ਦਿਆ, ਉਹਨੇ ਸਮਝਾਉਣ ਦਿਆ, ਉਹਦੇ ਸੱਟਾਂ ਪਿੱਟਾਂ ਲਾਤੀਆਂ ਇਹਨਾਂ ਨੇ ਤੇ ਉਹਦੇ ਬਾਹਾਂ ਤੋਂ ਦਾਖਲ ਹੋ ਹਸਪੀਟਲ ਦਾਖਲ ਆ। ਤੇ ਰਾਤ ਗੁੰਡਾਗਰਦੀ ਕਰਦੇ ਨਾਲ ਗੁਰਜੀਤ ਸਿੰਘ ਹੀ ਨਾਲ ਇੱਕ ਹਰਜੀਤ ਸਿੰਘ ਹੀ ਨਾਲ ਇਹਦੇ ਤੇ ਨਾਲ ਇਹਨਾਂ ਦੇ ਗੁਰਭੇਜ ਹੀ ਵੱਡਾ ਪ੍ਰਾਹੁਣਾ ਹੀ ਸਾਡਾ ਵੱਡਾ ਛੋਟਾ, ਮੇਰੇ ਤੋਂ ਛੋਟੇ ਸਾਰੇ, ਲੇਕਿਨ ਮੇਰੇ ਗਾਲ ਬਦਮਾਸ਼ੀ ਕਰਦੇ ਮੇਰੇ ਨਾਲ।
ਤੁਸੀਂ ਕੀ ਜੌਬ ਕਰਦੇ ਜੀ?
ਮੈਂ ਪ੍ਰਾਈਵੇਟ ਜੌਬ ਕਰਦਾ ਸਰ ਜੀ। ਮੇਰੇ ਤੋਂ ਪ੍ਰਦੂਸ਼ਣ ਸੈਂਟਰ ਚ ਬਹਾਲ।
ਤੇ ਤੁਹਾਡੇ ਕੋਲ ਕੀ ਚਾਹੁੰਦੇ, ਕੀ ਤੁਹਾਡਾ?
ਮੇਰੇ ਤੋਂ ਚਾਹੁੰਦੇ ਕੁਛ ਨਹੀਂ, ਪਤਾ ਨਹੀਂ ਹੁਣ ਕੀ ਚਾਹੁੰਦੇ, ਮੈਨੂੰ ਤੇ ਆਪ ਨਹੀਂ ਪਤਾ। ਜਾਇਦਾਦ ਚਾਹੁੰਦੇ ਜਾਂ ਕੀ ਕਰਦੇ, ਮੈਨੂੰ ਇਹ ਗੱਲ ਦਾ ਪਤਾ ਨਹੀਂ। ਮੇਰੇ ਜਦੋਂ ਪੈਂਦੇ ਮੇਰੇ ਗਲ ਟੌਰਚਰ ਕਰਦੇ ਆ।
ਤੁਸੀਂ ਆਪਣੇ
ਉਹ ਕੀ ਕੰਮ ਕਰਦੇ ਨੇ?
ਉਹ ਫੌਜੀ ਆ, ਆਰਮੀ ਦੋਵੇਂ ਜਣੇ।
ਅੱਛਾ ਜੀ।
ਹਾਂਜੀ, ਉਹ ਆਰਮੀ ਦੋਵੇਂ ਜਣੇ, ਜਦੋਂ ਕਹਿੰਦੇ ਉਹ ਮੇਰੇ ਗਲ ਪੈ ਜਾਂਦੇ ਆਣ ਕੇ। ਤਿੰਨ ਚਾਰ ਚਾਂਸ ਹੋ ਗਏ ਆ।
ਮੰਮੀ ਪਾਪਾ ਨੂੰ ਸਾਡੇ ਹੱਕ ਤੋਂ ਪਰੇ ਕਰਦਾ ਵਾ ਤੇ ਤੂੰ ਆਪਣੇ ਵੱਲ ਖਿੱਚਦਾ ਤੇ ਤੂੰ ਖਾਈ ਜਾਂਦਾ ਤੇ
ਮੈਂ ਮਾਂ ਬਾਪਾਂ ਦੇ ਨਾਲ ਰਹਿੰਦੇ ਆ, ਉਹ ਅਲੱਗ ਰਹਿੰਦੇ ਆ। ਮੈਂ ਮੰਮੀ ਡੈਡੀ ਨਾਲ ਰਹਿੰਦੇ ਆ, ਉਹ ਅਲੱਗ ਰਹਿੰਦੇ ਆ।
ਰਹਿੰਦੇ ਆ।
ਉਹ ਅਲੱਗ ਰਹਿੰਦੇ ਆ। ਮੈਂ ਮਾਂ ਬਾਪ ਦੀ ਸੇਵਾ ਕਰਦਾ, ਹਨੇਰੇ ਸਵੇਰੇ ਜਦੋਂ ਮਰਜ਼ੀ ਹੋਵੇ ਮੈਂ ਸੇਵਾ ਕਰਦਾ ਵਾਂ। ਮੈਂ ਵੇਲੇ ਕੋਲੇ ਢਿੱਲੇ ਮੱਠੇ ਹੋ ਜਾਂਦੇ ਆ।
ਰਾਤੀ ਤੁਹਾਡਾ ਕੀ ਵਾਪਰਿਆ?
ਰਾਤੀ ਮੇਰੇ ਨਾਲ ਵੀ ਮੈਂ ਛਡਾਉਣ ਡਈ ਮਾਮਾ ਜੀ ਨੂੰ, ਉਹਨਾਂ ਦੇ ਕੱਚ ਦੀਆਂ ਬੋਤਲਾਂ ਮਾਰਦੇ ਤੇ ਮੈਂ ਛਡਾਉਣ ਡਈ ਤੇ ਗੁਰਭੇਜ ਸਿੰਘ ਨੇ ਮੇਰੇ ਵਾਲ ਫੜੇ ਤੇ ਹਰਜੀਤ ਸਿੰਘ ਨੇ ਮੇਰੇ ਡੰਡਾ ਮਾਰਿਆ ਲੱਕ ਤੇ, ਤੇ ਮੈਨੂੰ ਵਿਹੜੇ 'ਚ ਧੂਈ ਫਿਰਦੇ ਰਹੇ ਵਾਲਾਂ ਤੋਂ।
ਕੋਈ ਹੋਰ ਕੋਈ ਜ਼ਖਮੀ ਵੀ ਹੋਏ ਤੁਹਾਡੇ ਘਰ ਚੋਂ?
ਮੇਰੇ ਕੇਸਾਂ ਦੀ ਬੇਅਦਬੀ ਕੀਤੀ।
ਹਾਂਜੀ, ਮਾਮਾ ਜੀ ਹਸਪੀਟਲ ਦਾਖਲ ਹੋਏ।
ਜ਼ਖਮੀ ਮਾਮਾ ਹਸਪੀਟਲ ਦਾਖਲ ਆ। ਉਹਨਾਂ ਦੇ ਹੀ ਕੱਚ ਦੀਆਂ ਬੋਤਲਾਂ ਮਾਰਦੇ ਤੇ ਅਸੀਂ ਛਡਾਉਣ ਡਏ ਵੀ ਨਾ ਕਰੋ, ਤੁਸੀਂ ਵੀ ਸਰਵਿਸਮੈਨ, ਅਸੀਂ ਵੀ, ਸਾਨੂੰ ਵੀ ਰਹਿ ਲੈਣ ਦਿਓ। ਪਰ ਉਹ ਗੱਲ ਤੇ ਆਏ ਨੇ, ਚਾਰ ਚੱਕਰ ਲਾਏ ਉਹਨਾਂ ਨੇ, ਬੁਲਟ ਦੇ ਪਟਾਕੇ ਪਾ ਕੇ ਗਏ।
ਇਸ ਸੰਬੰਧੀ ਕੋਈ ਇਸ ਸੰਬੰਧੀ ਥਾਣੇ ਕੋਲ ਦਰਖਾਸਤ ਦਿੱਤੀ ਕੋਈ?
ਦਿੱਤੀ ਦਰਖਾਸਤ, ਰਾਤੀ ਦਿੱਤੀ।
ਰਾਤੀ ਦਿੱਤੀ ਹੈ?
ਹਾਂਜੀ।
ਤੇ ਹੁਣ
ਫਿਰ ਗੁਰਵਿੰਦਰ ਸਿੰਘ ਏਐਸ ਥਾਣੇਦਾਰ ਗੁਰਵਿੰਦਰ ਸਿੰਘ ਰਾਤ ਹੀ ਆ 112 ਨੰਬਰ ਤੇ ਕਾਲ ਕੀਤੀ ਹੈ। ਗੁਰਵਿੰਦਰ ਸਿੰਘ ਨੇ ਬੂਹਾ ਖਲਾਇਆ ਸਾਡਾ, ਬੂਹਾ ਖਲਾ ਕੇ ਫੇਰ ਮੁੜ ਕੇ ਮੁੰਡੇ ਨਾਲ ਆ ਗਏ ਮਗਰ। ਗੁਰਵਿੰਦਰ ਸਿੰਘ ਨੇ ਕੋਈ ਕਾਰਵਾਈ ਨਹੀਂ ਕੀਤੀ, ਇਹ ਭੱਜ ਗਏ ਮੁੜ ਕੇ। ਗੁਰਵਿੰਦਰ ਸਿੰਘ ਕੋਲ ਖੜ ਕੇ ਸਾਨੂੰ ਕਟਾ ਕੇ ਉਹ ਗੁਰਵਿੰਦਰ ਸਿੰਘ ਭੱਜ ਗਿਆ।
ਹੁਣ ਕੀ ਮੰਗ ਕਰਦੇ ਤੁਸੀਂ?
ਮੰਗ ਇਹੋ ਕਰਦੇ ਇਨਸਾਫ ਚਾਹੀਦਾ ਸਾਨੂੰ ਜਨਾਬ।
ਇਹ ਆਰਮੀ ਦੀ ਜੌਬ ਕਰਨੀ, ਇਹਨਾਂ ਨੂੰ ਇਸ ਕਰਕੇ ਛੁੱਟੀ ਭੇਜਦੇ ਆ।
ਫਿਰ ਵੇਖੋ ਗੁਰਵਿੰਦਰ ਸਿੰਘ ਜਿਹੜੇ ਡਿਊਟੀ ਲਾਈ ਆ ਉਹਨਾਂ ਦੀ, ਉਹਨਾਂ ਨੂੰ ਚਾਹੀਦਾ ਫਰਜ਼ ਬਣਦਾ ਉਹਨਾਂ ਦਾ ਸੇਵਾ ਕਰੀ ਇਹਨਾਂ ਦੀ ਸੰਭਾਲ। ਨਹੀਂ ਫੋਰਸ ਹੋਰ ਬੰਦੇ ਮੰਗਾ ਲੈਣ। ਰਾਤੀ ਉਹ ਆਪ ਕਟਾ ਕੇ ਗਏ ਸਾਨੂੰ ਨਾਲ, ਬੰਦੇ ਭੱਜ ਗਏ ਫਿਰ ਨਾਲ। ਹਾਂਜੀ ਹਾਂਜੀ। ਰਾਤੀ ਇਹਨਾਂ ਨੇ
ਆ ਗੁਰਭੇਜ ਦੀ ਬਨੈਣ
ਆ ਮੁੰਡਾ ਉਹ ਫਿਰ ਉੱਥੇ ਲਾਹ ਕੇ ਲੀੜੇ ਸਾਰੇ ਦਿਨ ਇੱਥੇ ਰਾਤੀ ਤਮਾਸ਼ਾ ਕਰਦੇ ਰਹੇ।
ਕੋਈ ਹਥਿਆਰ ਵੀ ਹੈਗੇ ਨੇ ਕੋਲ?
ਹਥਿਆਰ ਵੀ ਹੈਗੇ, ਪਿਸਟਲ ਹੀ ਇਹਨਾਂ ਕੋਲ। ਫਾਇਰ ਕੱਢਣ ਦਾ ਹੈ, ਮੁੜ ਕੇ ਰਾਤ ਫਾਇਰ ਕੱਢ ਕੇ ਗਿਆ ਤਿੰਨ। ਹਾਂਜੀ ਹਾਂਜੀ।
ਲਿਖਾਏ ਪੁਲਿਸ ਨੂੰ?
ਲਿਖਾਏ, ਹਾਂਜੀ ਹਾਂਜੀ, ਲਿਖਾਏ।
ਜੇ ਤੇ ਬੂਹਾ ਨਾ ਮਾਰਦੇ ਤੇ ਫਿਰ ਤਾਂ ਨੁਕਸਾਨ ਜ਼ਿਆਦਾ।
ਨੁਕਸਾਨ ਸਾਡਾ ਕਰ ਦੇਣਾ ਹੈ ਮਹਾਰਾਜ, ਜੇ ਸਾਡਾ ਨਾ ਨੁਕਸਾਨ ਕਰ ਦੇਣਾ, ਜੇ ਨਹੀਂ ਬੂਹਾ ਨਾ ਮਾਰਦੇ ਸਾਡਾ ਮਾਰ ਦੇਣਾ ਇਹਨਾਂ ਨੇ। ਇਹ ਮੇਰੇ ਡੈਡੀ ਮੁੜ ਕੇ ਬਾਅਦ ਚ ਵਾਪਸ ਆਏ ਮਤਲਬ ਡਿਊਟੀ ਤੇ।
ਕਿੰਨੇ ਕੁ ਜਾਣੇ ਹੈਗੇ ਰਾਤੀ?
ਰਾਤੀ ਘੱਟ ਤੋਂ ਘੱਟ ਚਾਰ ਜਣੇ ਸੀ, ਚਾਰ ਤੋਂ ਪੰਜ ਜਣੇ ਬੰਦੇ, ਬਾਕੀ ਬੰਦੇ ਪਿੱਛੇ।
ਕੌਣ ਕੌਣ?
ਇਹ ਗੁਰਪੇਜ ਨਾਲ, ਗੁਰਭੇਜ ਸਿੰਘ ਸੀ ਨਾਲ, ਤੇ ਨਾਲ ਉਹ ਮੁੰਡੇ ਹੋਰ ਹੀ ਦੋ ਚਾਰ, ਨਾਲ ਗੁਰਜੀਤ ਸਿੰਘ ਇੱਕ ਨਾਲ, ਤੇ ਨਾਲ ਹਰਜੀਤ ਸਿੰਘ ਮੇਨ ਸਾਡਾ ਇਹ ਨਾਲ।
ਇੱਕ ਲਾਵਿਆ ਦੀਨਪੁਰ ਤੋਂ ਮੁੰਡਾ।
ਇੱਕ ਲਵ ਦੀਨਪੁਰ ਤੋਂ ਮੁੰਡਾ ਵਾ। ਤੇ ਜਦੋਂ ਮਾਰਨੀ ਧਮਕੀ ਦਿੰਦੇ ਮੈਨੂੰ, ਜਦੋਂ ਮਾਰ ਦੇਣਾ ਆਂਦੇ ਮਾਰ ਹੀ ਦੇਣਾ ਬਸ।
ਠੀਕ।
ਮੇਰੇ ਤੋਂ ਫੋਟੋਆਂ ਹੈਗੀਆਂ ਵਾ, ਆ ਸਕਰੀਨਸ਼ਾਟ ਵੀ ਹੈਗੇ ਮੇਰੇ ਤੋਂ।
ਕਿੰਨੇ ਬੱਚੇ ਤੁਹਾਡੇ ਕਿੰਨੇ ਆ?
ਬੱਚੇ ਮੇਰੇ ਤਿੰਨ ਆ ਜੀ।
ਇਹ ਵੱਡਾ ਸਭ
ਇਹ ਵੱਡਾ ਲੜਕਾ ਜੋ ਕਿ ਪ੍ਰਾਈਵੇਟ ਜੌਬ ਕਰਦਾ ਵਾ, ਦੂਸਰਾ ਆਰਮੀ ਦੇ ਵਿੱਚ ਹੌਲਦਾਰ ਆ।
ਦੂਜੇ ਦੋ ਆਰਮੀ 'ਚ ਹੀ ਆ?
ਇੱਕ ਆਰਮੀ ਚ ਤੇ ਲੜਕੀ ਆ ਹਰੀ ਜੀ ਵਿਆਹੀ, ਜਿਹਦਾ ਜੋ ਘਰ ਵਾਲਾ ਕੇ ਨਾਲ ਇਹਦੇ ਮਿਲ ਕੇ ਦੋਵੇਂ ਜਣੇ।
ਉਹਨੂੰ ਵੀ ਆਰਮੀ 'ਚ ਭਰਤੀ ਤੁਸੀਂ ਕਰਾਇਆ?
ਹਾਂਜੀ, ਸਾਰਿਆਂ ਨੂੰ।
ਜੀਜਾ ਸਾਲਾ ਦੋਵੇਂ ਜਾਣੇ ਪਾਲੇ।
ਜੀਜਾ ਸਾਲਾ ਜੀ ਨਾਲ ਬੰਦੇ ਲੈ ਕੇ ਆਉਂਦੇ ਆ।
ਆਹ ਨਾਲ ਮੁੰਡਿਆਂ ਦੇ ਫੋਟੋਆਂ ਗੁੰਡਾਗਰਦੀ ਕਰਦੇ।
ਦੇਖੋ ਸਰ, ਮੈਨੂੰ ਮੇਰੇ ਕੇਸਾਂ ਦੀ ਬੇਅਦਬੀ ਕੀਤੀ ਆ ਤੇ ਆ ਮੈਂ ਅੰਮ੍ਰਿਤਧਾਰੀ ਸਿੱਖ ਆ ਤੇ ਮੈਨੂੰ ਸਾਰੇ ਵਿਹੜੇ 'ਚ ਘੁਮਾਉਂਦਾ ਰਿਹਾ ਗੁਰਭੇਜ ਸਿੰਘ ਤੇ ਮਤਲਬ ਹਰਜੀਤ ਸਿੰਘ ਜੋ ਕਿ ਆਰਮੀ 'ਚ ਆ। ਇਹ ਸਾਨੂੰ ਹਰ ਛੁੱਟੀ ਤੰਗ ਪਰੇਸ਼ਾਨ ਟੌਰਚਰ ਕਰਦੇ ਆ ਤੇ ਮੇਰੀ ਵੇਖੋ ਇਹਨਾਂ ਕੀ ਹਾਲਤ ਕੀਤੀ, ਐਨੇ ਐਨੇ ਵਾਲ ਲੱਥਦੇ ਜੇ।
ਤੁਹਾਡੇ ਕੇਸਾਂ ਦੀ ਤੇ ਕਕਾਰਾਂ ਦੀ ਬੇਅਦਬੀ ਕੀਤੀ ਹੈ?
ਹਾਂਜੀ ਸਰ।
ਅੱਛਾ ਜੀ। ਠੀਕ ਹੈ। ਤੇ ਕਿੰਨਾ ਵੱਲੋਂ ਜਿਹੜਾ ਨਾ ਤੁਹਾਡੇ ਕੇਸਾਂ ਦੀ ਤੇ ਕਕਾਰਾਂ ਦੀ ਬੇਅਦਬੀ ਕੀਤੀ ਗਈ?
ਗੁਰਭੇਜ ਸਿੰਘ ਗਿੱਲ ਤੇ ਹਰਜੀਤ ਸਿੰਘ ਬਾਰਾ।
ਠੀਕ ਹੈ। ਤੇ ਕੀ
ਮੈਂ ਛਡਾਉਣ ਡਈ ਹਾਂ ਮਾਮਾ ਜੀ ਨੂੰ।
ਰਿਸ਼ਤੇਦਾਰੀ ਚੋਂ ਕੀ ਲੱਗਦੇ ਨੇ ਤੁਹਾਡੇ?
ਰਿਸ਼ਤੇਦਾਰ ਜੋ ਇਹ ਜਿਹੜਾ ਹਰਜੀਤ ਸਿੰਘ ਉਹ ਮੇਰਾ ਦੇਵਰ ਜੀ ਆ ਤੇ ਜਿਹੜਾ ਗੁਰਭੇਜ ਸਿੰਘ ਉਹ ਮੇਰਾ ਨਨਾਣਵਈਆ ਵਾ।
ਅੱਛਾ ਜੀ। ਤੇ ਝਗੜਾ ਕਿਸ ਗੱਲ ਦਾ ਹੈ?
ਸਰ, ਝਗੜੇ ਦਾ ਤੇ ਪਤਾ ਹੀ ਨਹੀਂ ਲੱਗਦਾ। ਹਾਂ ਤੇ ਮਤਲਬ ਐਦਾਂ ਹੀ ਕਰਨ ਡਏ ਵੀ ਪਤਾ ਨਹੀਂ ਇਹਨਾਂ ਨੂੰ ਕੀ ਚਾਹੀਦਾ ਕੀ ਨਹੀਂ, ਸਾਨੂੰ ਖੁੱਲ ਕੇ ਕਹਿ ਦੇਣ। ਇਦਾਂ ਲੜਾਈ ਝਗੜਾ ਨਾ ਆਈ ਛੁੱਟੀ ਕਰਨ, ਖੁੱਲ ਕੇ ਜੋ ਲੈਣਾ ਸਾਡੇ ਕੋਲ ਲੈ ਸਕਦੇ, ਆਪਾਂ ਦੇਣਦਾਰ ਆ।
ਕਦੀ ਇਹ ਤੋਂ ਪਹਿਲਾਂ ਪੰਚਾਇਤ ਦੇ ਵਿੱਚ ਤੁਹਾਡਾ ਇਹ ਮਸਲਾ ਗਿਆ ਹੈ?
ਸਰ, ਹਾਂਜੀ ਹੋਇਆ।
ਅੱਛਾ ਜੀ। ਉੱਥੇ
ਪਿੰਡ ਦੀ ਪੰਚਾਇਤ ਨਾਲ।
ਉੱਥੇ ਕੀ ਫਿਰ ਜਿਹੜਾ ਫੈਸਲਾ ਹੋਇਆ?
ਸਰ, ਫੈਸਲਾ ਇਹੋ ਵੀ ਚੱਲ ਇਹਨਾਂ ਨੂੰ ਮੰਮੀ ਪਾਪਾ ਨੂੰ ਸਮਝਾ ਦਿੰਦੇ ਵੀ ਚੱਲ ਤੁਹਾਡਾ ਬੱਚਾ ਵਾ, ਕੋਈ ਗੱਲ ਨਹੀਂ, ਤੁਸੀਂ ਬਹਿ ਪਵਾ ਕਰਾਓ, ਉਦੋਂ ਠੀਕ ਰਹਿੰਦੇ ਆ।
ਹੁਣ ਕੀ ਮੰਗ ਕਰਦੇ ਜੀ?
ਹੁਣ ਮੰਗ ਇਹੋ ਕਰਦੇ ਵੀ ਸਾਨੂੰ ਆਰਮੀ ਵਾਲਿਆਂ ਨੂੰ ਇਹੋ ਚਾਹੀਦਾ ਵਾ ਵੀ ਇਹਨਾਂ ਨੂੰ ਛੁੱਟੀ ਇਸ ਕੰਮ ਲਈ ਭੇਜਦੇ ਵੀ ਆਪਣੇ ਘਰ ਘਰ ਦੇ ਪਰਿਵਾਰਾਂ ਨੂੰ ਟੌਰਚਰ ਕਰੀ ਜਾਓ ਤੁਸੀਂ।
ਠੀਕ, ਓਕੇ।
ਬਿਲਕੁਲ ਸਰ, ਕੋਈ ਫੌਜੀ ਵੱਲੋਂ ਸਰ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਸਰ, ਕੀ ਮਾਮਲਾ, ਕੀ ਕਾਰਵਾਈ ਕੀਤੀ ਗਈ ਹੈ?
ਮਾਮਲਾ ਇਹਦੇ ਵਿੱਚ ਇਸ ਤਰ੍ਹਾਂ ਵੀ ਹਕੀਕਤ ਸਿੰਘ ਤੇ ਹਰਜੀਤ ਸਿੰਘ, ਇਹ ਦੋਨੇ ਜਿਹੜੇ ਆਰਮੀ ਦੇ ਵਿੱਚ ਫੌਜ 'ਚ ਹੈ, ਇਹ ਛੁੱਟੀ ਆਏ ਸੀਗੇ। ਇਹ ਇਹਨਾਂ ਦਾ ਭਾਂਜਾ ਲੱਗਦਾ ਏਐਸਆਈ ਲਖਵਿੰਦਰ ਸਿੰਘ, ਜਿਹੜਾ ਥਾਣਾ ਮਖੂ ਲੱਗਾ ਹੋਇਆ ਔਨ ਡਿਊਟੀ, ਉਹ ਇੱਥੇ ਆਏ ਸੀਗੇ। ਉਹਨਾਂ ਦੇ ਸ਼ਾਮ ਨੂੰ 5 5:30 ਵਜੇ ਪਿੰਡ ਦੇ ਵਿੱਚ ਇਹਨਾਂ ਦਾ ਝਗੜਾ ਹੋਇਆ, ਪਿੰਡ ਰਸੂਲਪੁਰ ਦੇ ਵਿੱਚ। ਇੱਥੇ ਦੋਨਾਂ ਪਾਰਟੀਆਂ ਨੂੰ ਬੁਲਾਇਆ, ਮੌਕੇ ਤੇ ਗਏ ਆਪਾਂ। ਇੱਥੇ ਦੋਨਾਂ ਪਾਰਟੀਆਂ ਨੂੰ ਸ਼ਾਮ ਦਾ ਟਾਈਮ ਦਿੱਤਾ 4 ਵਜੇ ਦਾ। ਦੋਨਾਂ ਪਾਰਟੀਆਂ ਦੇ ਵਿੱਚ ਬੈਠ ਕੇ ਜੋ ਵੀ ਫੈਸਲਾ ਹੋਊਗਾ ਕੀਤਾ ਜਾਊਗਾ, ਜਿਹਦੇ ਤੇ ਨਾ ਮੰਨਣਯੋਗ ਹੋਊਗਾ ਉਹ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸਰ, ਕੋਈ ਕਹਿੰਦੇ ਤੇ ਪੁਲਿਸ ਅਧਿਕਾਰੀ ਜਿਹੜੇ ਸੱਟਾਂ ਸੁੱਟਾਂ ਲੱਗੀਆਂ ਜੀ?
ਪੁਲਿਸ ਅਧਿਕਾਰੀ ਉਹੀ ਏਐਸਆਈ ਲਖਵਿੰਦਰ ਸਿੰਘ।
ਅੱਛਾ ਜੀ।
ਇਹਨਾਂ ਦਾ ਜਿਹੜਾ ਮਾਮਾ ਹੈ ਸਕਾ, ਭਾਂਜਾ ਨੇ ਇਹਨਾਂ ਨੂੰ ਕੁੱਟਿਆ ਹੈ, ਮਤਲਬ ਲਖਵਿੰਦਰ ਸਿੰਘ ਨੂੰ।
ਹੈਗਾ ਮਾਮਲਾ। ਹਾਂਜੀ ਹਾਂਜੀ।
ਹਾਂਜੀ।
ਤੇ ਸਰ, ਕੀ ਉਹਨਾਂ ਦਾ ਨਾਮ ਕੀ ਜਿਨ੍ਹਾਂ ਨੇ ਕੁੱਟਮਾਰ ਕੀਤੀ ਜੀ?
ਜਿਨ੍ਹਾਂ ਨੇ ਕੁੱਟਮਾਰ ਕੀਤੀ ਹੈ?
ਜਿਨ੍ਹਾਂ ਨੇ ਕੁੱਟਮਾਰ।
ਹਾਂਜੀ, ਹਕੀਕਤ ਸਿੰਘ ਤੇ ਇੱਕ ਹੈਗਾ ਗੁਰਜੀਤ ਸਿੰਘ।
ਠੀਕ ਹੈ।
ਇਹ ਜਿਹੜੇ ਦੋਨੇ ਫੌਜ ਦੇ ਵਿੱਚੋਂ ਛੁੱਟੀ ਆਏ ਆ, ਇੱਕ ਹਕੀਕਤ ਸਿੰਘ, ਦੂਸਰਾ ਗੁਰਭੇਜ ਸਿੰਘ। ਚਲੋ ਠੀਕ ਹੈ, ਜੋ ਇਹਨਾਂ ਨੇ ਜੋ ਵੀ ਕੀਤਾ ਹੈ ਜਾਂ ਇਹਨਾਂ ਨੇ ਕੁੱਟਮਾਰ ਕੀਤੀ ਹੈ, ਕਹਿੰਦੇ ਆ ਵੀ ਇਹਨਾਂ ਦੇ ਮੋਟਰਸਾਈਕਲ ਤੇ ਵੀ ਇੱਟਾਂ ਉੱਟਾਂ ਮਾਰੀਆਂ ਜਾਂ ਉਹਨਾਂ ਦੀਆਂ ਵੀ ਮਾਰੀਆਂ, ਜੋ ਕੁਝ ਵੀ ਹੋਇਆ ਦੋਨਾਂ ਪਾਰਟੀਆਂ ਨੂੰ ਬੁਲਾ ਕੇ ਸ਼ਾਮ ਨੂੰ ਜਿਨ੍ਹਾਂ ਤੇ ਵੀ ਕਾਨੂੰਨੀ ਕਾਰਵਾਈ ਬਣਦੀ ਹੋਊਗੀ, ਉਹਨਾਂ ਤੇ ਆਪਾਂ ਕਾਨੂੰਨੀ ਕਾਰਵਾਈ।
ਸਰ, ਕੋਈ ਲੜਕੀ ਦੇ ਸਰ ਜਿਹੜੀ ਨੂੰਹ ਉਹਨਾਂ ਦੀ, ਕਹਿੰਦੇ ਉਹਦੇ ਵਾਲ ਵੀ ਪੁੱਟੇ ਗਏ?
ਹਾਂਜੀ।
ਅਜਿਹਾ ਮਾਮਲਾ ਸਾਹਮਣੇ ਆਇਆ।
ਹਾਂਜੀ, ਅੰਮ੍ਰਿਤਧਾਰੀ ਸਿੱਖਾਂ ਦੇ ਵਿੱਚ ਉਹ ਹੈਗੀ ਹੈ ਲੜਕੀ, ਉਹਨਾਂ ਦੇ ਵੀ ਕਹਿੰਦੇ ਗਲ ਪਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਉਹਨਾਂ ਦੇ ਵੀ ਸਿਰ ਤੇ ਵਾਲ ਪੁੱਟੇ ਆ, ਉਹ ਵਾਲ ਵੀ ਸਗੋਂ ਲੈ ਕੇ ਆਪਣੇ ਪਰਸ ਦੇ ਵਿੱਚ ਪਾ ਕੇ ਤੁਰੀ ਫਿਰਦੀ ਹੈ।
ਵਾਲਾਂ ਦੀ ਕੋਈ ਬੇਅਦਬੀ ਹੋਈ ਸਰ ਜੀ?
ਉਹਨਾਂ ਨੂੰ ਸਮਝਾਇਆ, ਉਹਨਾਂ ਨੂੰ 4 ਵਜੇ ਦਾ ਟਾਈਮ ਦਿੱਤਾ ਹੈ, 4 ਵਜੇ ਫੈਸਲਾ ਜੋ ਵੀ ਹੋਊਗਾ, ਜਿਹਨਾਂ ਤੇ ਬਣਦੀ ਕਾਰਵਾਈ ਹੈ ਉਹ ਬਣਦੀ ਕਾਰਵਾਈ ਕਰਾਂਗੇ।